ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਅੱਜ ਦੋ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਦੀ ਨਾਲ ਕਿਸਾਨ ਵੀਰੋ, ਤੁਸੀਂ ਮੇਰਾ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਕਿਸਾਨ ਵੀਰੋ, ਆਹ ਆਪਣਾ ਉਹੀ ਖੇਤ ਹੈ ਜਿੱਥੇ ਆਪਾਂ ਮਲਚਿੰਗ ਤਕਨੀਕ ਦੇ ਨਾਲ ਕਣਕ ਬੀਜੀ ਸੀ ਤੇ ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਕਣਕ ਜਿਹੜੀ ਹੈ ਉਹ ਸੁੰਡੀ ਨੇ ਬਰਬਾਦ ਕਰ ਦਿੱਤੀ ਹੈ। ਤੇ ਕਿਉਂਕਿ ਉਸ ਤੋਂ ਬਾਅਦ ਆਪਾਂ ਇਹ ਲਗਭਗ ਸੋਲਾਂ ਨਵੰਬਰ ਦੇ ਕਰੀਬ ਬੀਜੀ ਸੀਗੀ ਤੇ ਚੌਦਾਂ ਨੂੰ ਆਪਾਂ ਚੌਦਾਂ ਨਵੰਬਰ ਛੱਟਾ ਦਿੱਤਾ ਸੀ ਤੇ ਸੋਲਾਂ ਨੂੰ ਪਾਣੀ ਲਾਤਾ ਸੀ। ਪਰ ਇਸ ਕਣਕ ਨੂੰ ਸੁੰਡੀ ਨੇ, ਦੇਖੋ ਤੁਸੀਂ ਆਹ ਵੀ ਵੇਖ ਸਕਦੇ ਹੋ ਨਾ ਕਿੰਨੇ ਕਿੰਨੇ ਪਾੜੇ ਪਏ ਨੇ, ਤਾਂ ਸੁੰਡੀ ਨੇ ਕਾਫੀ ਨੁਕਸਾਨ ਕੀਤਾ ਤੇ ਹੁਣ ਇਹਨੂੰ ਆਪਾਂ ਵਾਹ ਕੇ ਬੀਜ ਰਹੇ ਹਾਂ ਕਿਉਂਕਿ ਮਹੀਨਾ ਪੈ ਗਿਆ, ਉਸ ਤੋਂ ਬਾਅਦ ਵੱਤਰ ਵੀ ਖੁਸ਼ਕ ਹੋ ਗਿਆ ਤੇ ਫਿਰ ਦੁਬਾਰਾ ਆਪਾਂ ਚੌਦਾਂ ਦਸੰਬਰ ਨੂੰ ਇਹਨੂੰ ਸੋਲਾਂ ਦਸੰਬਰ ਨੂੰ ਪਾਣੀ ਲਾਇਆ ਸੀ ਤੇ ਹੁਣ ਥੋੜ੍ਹੀ ਜਿਹੀ ਆਈ ਹੈ ਤੇ ਹੁਣ ਆਪਾਂ ਇਹਨੂੰ ਆਪਾਂ ਤਵੀਆਂ ਦੇ ਨਾਲ ਵਾਹ ਕੇ ਤੇ ਰੋਟਾਵੇਟਰ ਨਾਲ ਬੀਜਣੀ ਪੈਣੀ ਹੈ। ਨੁਕਸਾਨ ਤਾਂ ਕਾਫੀ ਹੈ। ਸਰਕਾਰ ਉਸ ਸਮੇਂ ਤਾਂ ਸਾਨੂੰ ਕਹਿੰਦੀ ਵੀ ਤੁਸੀਂ ਅੱਗ ਨਾ ਲਾਓ ਤੇ ਨੋਡਲ ਅਫਸਰ ਵੀ ਲਾਏ ਜਾਂਦੇ ਨੇ ਵੀ ਜਿਹੜੇ ਪਰਾਲੀ ਨੂੰ ਅੱਗ ਨੂੰ ਨਾ ਲਾਈ ਜਾਵੇ। ਤਾਂ ਹੁਣ ਇਸ ਸਮੇਂ ਕੇਂਦਰ ਸਰਕਾਰ ਜਿਹੜੀ ਹੈ ਕੀ ਉਸ ਮੈਨੂੰ ਇਸ ਗੱਲ ਦਾ ਮੁਆਵਜ਼ਾ ਦਊਗੀ ਵੀ ਜਿਹੜਾ ਦਿੱਲੀ ਵੱਲ ਧੂੰਆਂ ਜਾਂਦਾ ਸੀ? ਤੇ ਮੇਰਾ ਹੁਣ ਇਹਦੇ 'ਚ ਸਮਾਂ ਵੀ ਦੇਖੋ ਖਰਾਬ ਹੋਇਆ ਤੇ ਕਣਕ ਵੀ ਪਛੜ ਗਈ, ਅੱਜ ਦੋ ਜਨਵਰੀ ਹੋ ਗਈ ਹੈ ਤੇ ਹੁਣ ਇਹਨੂੰ ਵਾਹ ਕੇ ਰੋਟਾਵੇਟਰ ਨਾਲ ਬੀਜਾਂਗੇ। ਕੋਈ ਸੁਪਰ ਸੀਡਰ ਵਾਲਾ ਵੀ ਬੀਜਣ ਨੂੰ ਤਿਆਰ ਨਹੀਂ ਕਿਉਂਕਿ ਹਰ ਕੋਈ ਕਹਿੰਦਾ ਵੀ ਉਹਨੇ ਸੰਦ ਤਾਂ ਧੋ ਕੇ ਅੰਦਰ ਲਾਤਾ, ਉਹ ਵਾਧੂ ਖਰਚੇ ਵੀ ਜਿਹੜੇ ਉਹ ਕਹਿੰਦਾ ਵੀ ਮੈਨੂੰ ਪੈਣੇ ਨੇ। ਤਾਂ ਆਪਾਂ ਤਵੀਆਂ ਮਾਰ ਕੇ ਤੇ ਛੱਟਾ ਦੇ ਕੇ ਰੋਟਾਵੇਟਰ ਦੇ ਨਾਲ ਬੀਜਾਂਗੇ। ਸੋ ਪਰਾਲੀ ਨੂੰ ਜਿਹੜਾ ਅੱਗ ਹੀ ਸਮੱਸਿਆ ਦਾ ਹੱਲ ਹੈਗਾ। ਪਰਾਲੀ ਨੂੰ ਵਿੱਚ ਰੱਖਣਾ ਨਾਲ ਜਿਹੜੀਆਂ ਨੇ ਉਹ ਜ਼ਿਆਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਜੋ ਅੱਜ ਇਸ ਵਾਰੀ ਮੈਨੂੰ ਪੈ ਰਿਹਾ ਤੇ ਮੇਰਾ ਕਾਫੀ ਆਰਥਿਕ ਨੁਕਸਾਨ ਹੋਇਆ। ਠੀਕ ਹੈ, ਆਪਾਂ ਹਰ ਸਾਲ ਅੱਗੇ ਮਲਚਿੰਗ ਤਕਨੀਕ ਦੇ ਨਾਲ ਕਣਕ ਬੀਜਦੇ ਰਹੇ ਹਾਂ, ਉਦੋਂ ਆਪਾਂ ਨੂੰ ਨੁਕਸਾਨ ਨਹੀਂ ਹੋਇਆ, ਪਰ ਇਸ ਵਾਰੀ ਸੁੰਡੀ ਨੇ ਕੋ ਕਾਫੀ ਨੁਕਸਾਨ ਕੀਤਾ। ਆਪਾਂ ਕੋਰਾਜਨ ਵੀ ਕਰਕੇ ਵੇਖ ਲਈ, ਕਲੋਰੋਸਾਈਪਰ ਵੀ ਪਾ ਕੇ ਵੇਖ ਲਈ ਤੇ ਹੋਰ ਜਿਹੜੀਆਂ ਯੂਨੀਵਰਸਿਟੀ ਦੇ ਰਿਕਮੈਂਡਡ ਦਵਾਈਆਂ ਨੇ ਉਹ ਸਾਰੀਆਂ ਹੀ ਵਰਤ ਕੇ ਵੇਖ ਲਈਆਂ। ਕਾਲੀ ਚੱਕਰ ਵੀ ਇਹਦੇ 'ਚ ਪਾਇਆ, ਪਰ ਐਤਕੀ ਕਿਸੇ ਨੇ ਕੋਈ ਕੰਮ ਨਹੀਂ ਕੀਤਾ ਤੇ ਸੁੰਡੀ ਉਸੇ ਦੀ ਉਸੇ ਤਰ੍ਹਾਂ ਉਸੇ ਤਰ੍ਹਾਂ ਹੀ ਉਹਨੇ ਆਪਣਾ ਨੁਕਸਾਨ ਕੀਤਾ। ਤਾਂ ਜਾਂ ਤਾਂ ਸਰਕਾਰ ਜਿਹੜੀ ਹੈ ਉਸ ਸਮੇਂ ਜਿਹੜੀ ਹੈ ਸੁਪਰ ਐਸ ਐਮ ਐਸ ਲੱਗੀਆਂ ਮਸ਼ੀਨਾਂ ਬਾਰੇ ਵੀ ਕੁਛ ਉਹ ਉਹਦੇ ਵੱਲ ਧਿਆਨ ਦੇਵੇ, ਨਹੀਂ ਤਾਂ ਸਾਨੂੰ ਲਾਈਨਾਂ ਨੂੰ ਤਾਂ ਅੱਗ ਲਾਉਣ ਦੇਵੇ ਕਰੇ। ਲਾਈਨਾਂ ਨੂੰ ਅੱਗ ਲਾਉਣ ਤੋਂ ਬਾਅਦ ਜੇਕਰ ਅਸੀਂ ਕਣਕ ਨੂੰ ਬੀਜ ਲੈਂਦੇ ਹਾਂ ਤਾਂ ਕੋਈ ਜ਼ਿਆਦਾ ਪ੍ਰਦੂਸ਼ਣ ਵੀ ਨਹੀਂ ਹੁੰਦਾ ਤੇ ਸਾਡੀ ਫਸਲ ਵੀ ਜਿਹੜੀ ਹੋ ਜਾਂਦੀ ਹੈ, ਕਿਉਂਕਿ ਇਸ ਸਮੇਂ ਫਸਲ ਬੀਜਣਾ ਇੱਕ ਵੱਡਾ ਆਰਥਿਕ ਨੁਕਸਾਨ ਹੈ। ਸੋ ਮਜਬੂਰਨ ਹੁਣ ਮੈਂ ਆਪਣੀ ਇਹ ਕਣਕ ਜਿਹੜੀ ਹੈ ਵਾਹ ਰਿਹਾ, ਤਾਂ ਵਾਹ ਕੇ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਬੀਜਾਂਗੇ। ਇਹਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ, ਹੈਗੀ ਵੀ ਹੈ ਕਣਕ। ਆਹ ਦੇਖੋ, ਤੁਸੀਂ ਕਹੋ ਵੀ ਖਾਲੀ ਖੇਤ ਦੀ ਵੀਡੀਓ ਬਣਾ ਰਹੇ ਹਾਂ। ਆਹ ਦੇਖੋ, ਇੱਥੇ ਹੈ ਨਹੀਂ, ਇੱਧਰ ਕਣਕ ਜਿਹੜੀ ਹੈ ਆਹ ਵੇਖ ਲਓ ਤੁਸੀਂ, ਦੂਰ ਦੂਰ ਤੱਕ ਵੇਖ ਲਓ, ਕਣਕ ਹੈ ਨਹੀਂ।
ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਸਰਕਾਰ ਤੱਕ ਪਹੁੰਚੇ ਤੇ ਸਰਕਾਰ ਦੀ ਕੋਈ ਕੰਨ ਤੇ ਜੂੰ ਸਰਕੇ ਵੀ ਪਰਾਲੀ ਨੂੰ ਅੱਗ ਲਾਉਣ ਤੋਂ ਇਲਾਵਾ ਹੋਰ ਮਸਲੇ ਦਾ ਕੋਈ ਹੱਲ ਹੈ ਨਹੀਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਟਰੈਕਟਰ ਚਲਾਵਾਂਗਾ ਤੇ ਉਸ ਤੋਂ ਬਾਅਦ ਜਿਹੜਾ ਇਹ।